ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਲਈ ਹੈ ਜਿਹੜੇ ਕਹਿੰਦੇ ਨੇ ਕਿ ਸਾਨੂੰ ਕਿਸੇ ਵੀ ਕੰਮ ਦੇ ਵਿੱਚ ਵਾਧਾ ਨਹੀਂ ਹੋ ਰਿਹਾ ਜਾਂ ਕੰਮ ਰੁਕ ਗਏ, ਜਾਂ ਫਿਰ ਕਹਿੰਦੇ ਨੇ ਕਿ ਕੰਮ ਚੱਲ ਨਹੀਂ ਰਿਹਾ ਪਰ ਪਹਿਲਾਂ ਵਰਗੀ ਬਰਕਤ ਨਹੀਂ ਪੈ ਰਹੀ, ਸਾਨੂੰ ਤਰੱਕੀ ਨਹੀਂ ਮਿਲ ਰਹੀ, ਸਾਡੇ ਕੰਮਾਂ ਦੇ ਵਿੱਚ ਬਰਕਤ ਨਹੀਂ ਪੈ ਰਹੀ, ਅਸੀਂ ਮਿਹਨਤ ਪੂਰੀ ਕਰ ਰਹੇ ਹਾਂ ਪਰ ਸਾਡਾ ਵਾਧਾ ਹੋਣਾ ਉਹ ਰੁਕ ਗਿਆ ਹੈ ਤੇ ਉਸ ਦਾ ਕੀ ਕਾਰਨ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲ ਕਰਾਂਗੇ ਕਿ ਸਾਡੇ ਚੱਲਦੇ ਕੰਮਾਂ ਦੇ ਵਿੱਚ ਕਿਉਂ ਰੁਕਾਵਟਾਂ ਆਉਂਦੀਆਂ ਨੇ, ਕੀ ਇਹ ਕਿਸੇ ਨਜ਼ਰ ਦਾ ਅਸਰ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ ਕਿ ਸਾਡੇ ਚੰਗੇ ਭਲੇ ਚੱਲਦੇ ਚੱਲਦੇ ਕੰਮ ਰੁਕ ਜਾਂਦੇ ਹਨ, ਉਹਨਾਂ ਦੇ ਵਿੱਚ ਪਰੇਸ਼ਾਨੀਆਂ, ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਹਨਾਂ ਰੁਕੇ ਹੋਏ ਕੰਮਾਂ ਨੂੰ ਫਿਰ ਤੋਂ ਉਸੇ ਤਰ੍ਹਾਂ ਚਲਾਉਣ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਹੜਾ ਪਾਠ ਕਰਨਾ ਚਾਹੀਦਾ ਹੈ, ਇਸ ਵਿਸ਼ੇ ਤੇ ਅੱਜ ਅਸੀਂ ਗੱਲ ਕਰਾਂਗੇ। ਵੀਡੀਓ ਦੇ ਪਹਿਲੇ ਭਾਗ ਦੇ ਵਿੱਚ ਸਾਡੇ ਕੰਮ ਕਾਰ ਰੁਕਣ ਦੇ ਕਾਰਨ ਦੇ ਬਾਰੇ ਗੱਲ ਕਰਾਂਗੇ ਅਤੇ ਵੀਡੀਓ ਦੇ ਦੂਜੇ ਭਾਗ ਦੇ ਵਿੱਚ ਉਸ ਪਾਠ ਬਾਰੇ ਗੱਲ ਕਰਾਂਗੇ ਜਿਸ ਦੇ ਜਾਪ ਦੇ ਨਾਲ ਸਾਡੇ ਸਾਰੇ ਰੁਕੇ ਹੋਏ ਕੰਮ ਚੱਲ ਪੈਣਗੇ, ਸਾਡੀ ਤਰੱਕੀ, ਸਾਡੀ ਕਾਮਯਾਬੀ ਦੇ ਰਸਤੇ ਖੁੱਲ੍ਹ ਜਾਣਗੇ। ਤੇ ਇਸ ਕਰਕੇ ਪੂਰੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਜੇਕਰ ਇਹ ਮਹਾਂਪੁਰਖਾਂ ਵੱਲੋਂ ਦੱਸੀਆਂ ਹੋਈਆਂ ਜੁਗਤਾਂ ਨੂੰ ਅਪਣਾਉਂਦੇ ਹਾਂ ਤਾਂ ਆਉਣ ਵਾਲਾ ਨਵਾਂ ਵਰ੍ਹਾ ਦੋ ਹਜ਼ਾਰ ਚੌਵੀ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆਵੇਗਾ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਦੋਂ ਵੀ ਆਪਾਂ ਕੋਈ ਵੀ ਨਵਾਂ ਕੰਮ ਸ਼ੁਰੂ ਕਰਦੇ ਹਾਂ ਤਾਂ ਆਪਾਂ ਪੂਰੀ ਲਗਨ ਦੇ ਨਾਲ, ਮਿਹਨਤ ਦੇ ਨਾਲ ਕਰਦੇ ਹਾਂ ਤੇ ਉਸ ਮਿਹਨਤ ਦੇ ਸਿਰ ਤੇ ਸਾਡਾ ਕੰਮਕਾਰ ਬੜਾ ਸੋਹਣਾ ਚੱਲ ਰਿਹਾ ਹੁੰਦਾ ਹੈ ਤੇ ਅਸੀਂ ਚੰਗਾ ਪੈਸਾ ਵੀ ਕਮਾ ਲੈਂਦੇ ਹਾਂ। ਚਾਰ ਚੁਫੇਰੇ ਸਾਡੀ ਚਰਚਾ ਹੁੰਦੀ ਹੈ ਕਿ ਇਸ ਇਨਸਾਨ ਨੇ ਬੜੀ ਮਿਹਨਤ ਕੀਤੀ ਹੈ, ਬੜਾ ਸੋਹਣਾ ਇਸ ਦਾ ਕੰਮਕਾਰ ਚੱਲ ਰਿਹਾ ਹੈ, ਸਾਰੇ ਪਾਸਿਓਂ ਸਾਨੂੰ ਤਾਰੀਫਾਂ ਮਿਲਦੀਆਂ ਹਨ। ਪਰ ਉਹਨਾਂ ਤਾਰੀਫਾਂ ਤੋਂ ਬਾਅਦ ਅਚਾਨਕ ਸਾਡੇ ਕੰਮ ਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੇ ਚੱਲਦੇ ਚੱਲਦੇ ਕੰਮ ਰੁਕਣੇ ਸ਼ੁਰੂ ਹੋ ਜਾਂਦੇ ਹਨ। ਤਾਂ ਇੱਥੇ ਕਈ ਲੋਕ ਕਹਿੰਦੇ ਨੇ ਕਿ ਸਾਡੇ ਕੰਮ ਨੂੰ ਸਾਡੇ ਉੱਤੇ ਕਿਸੇ ਨੇ ਜਾਦੂ ਟੂਣਾ ਕਰ ਦਿੱਤਾ ਹੈ, ਇਸੇ ਕਰਕੇ ਸਾਡੇ ਇਹ ਕੰਮਕਾਰ ਰੁਕ ਗਏ ਹਨ। ਇਹ ਸਾਡੇ ਨਾਲ ਇੰਜ ਕਿਉਂ ਹੁੰਦਾ ਹੈ? ਕਿਉਂ ਸਾਡੇ ਕੰਮ ਰੁਕਦੇ ਹਨ? ਇਹ ਕਿਸੇ ਦੀ ਨਜ਼ਰ ਲੱਗਣਾ ਹੈ ਜਾਂ ਕੋਈ ਹੋਰ ਕਾਰਨ ਹੈ? ਇਸ ਦੇ ਬਾਰੇ ਪਹਿਲਾਂ ਆਪਾਂ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਇੱਕ ਵਾਰ ਇੱਕ ਮਨੁੱਖ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ। ਸ਼ੁਰੂਆਤੀ ਦਿਨਾਂ ਦੇ ਵਿੱਚ ਵਾਧਾ ਸੋਹਣਾ ਹੋਇਆ, ਉਸ ਦਾ ਕਾਰੋਬਾਰ ਚੱਲਿਆ, ਉਸ ਨੂੰ ਬੜਾ ਮੁਨਾਫਾ ਹੋਇਆ, ਬੜਾ ਲਾਭ ਹੋਇਆ ਤੇ ਬੜਾ ਉਸਨੇ ਪੈਸਾ ਕਮਾ ਲਿਆ। ਕੁਝ ਹੀ ਦਿਨਾਂ ਦੇ ਵਿੱਚ ਉਸ ਦੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਗਈ ਤੇ ਬਦਲੀ ਜ਼ਿੰਦਗੀ ਲੋਕਾਂ ਨੂੰ ਵੀ ਦਿਸ ਰਹੇ ਸੀ ਕਿ ਪੈਸਾ ਕਮਾਇਆ ਹੈ ਤੇ ਪੈਸੇ ਦੇ ਨਾਲ ਸਾਰੀਆਂ ਸੁੱਖ ਸਹੂਲਤਾਂ ਵੀ ਖਰੀਦ ਲਈਆਂ ਹਨ। ਉਸ ਦੇ ਚਰਚੇ ਚਾਰ ਚੁਫੇਰੇ ਹੋਣ ਲੱਗੇ, ਪਰ ਕੁਝ ਹੀ ਸਮੇਂ ਦੇ ਬਾਅਦ ਉਸ ਦੇ ਕੰਮ ਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਗਈ। ਉਸ ਨੂੰ ਘਾਟਾ ਤਾਂ ਨਹੀਂ ਸੀ, ਪਰ ਪਰ ਪਹਿਲਾਂ ਜਿੰਨਾ ਮੁਨਾਫਾ ਵੀ ਨਹੀਂ ਸੀ ਹੋ ਰਿਹਾ ਤੇ ਉਹ ਇਸ ਗੱਲ ਤੋਂ ਬੜਾ ਪਰੇਸ਼ਾਨ ਸੀ ਕਿ ਮੈਂ ਮਿਹਨਤ ਤਾਂ ਪੂਰੀ ਕਰ ਰਿਹਾ ਹਾਂ, ਪਰ ਮੈਂ ਉੱਥੇ ਦਾ ਉੱਥੇ ਰੁਕ ਗਿਆ ਹਾਂ। ਮੇਰੀ ਤਰੱਕੀ ਕਿਉਂ ਨਹੀਂ ਹੋ ਰਹੀ? ਮੇਰੇ ਕਾਰੋਬਾਰ ਦੇ ਵਿੱਚ ਵਾਧਾ ਕਿਉਂ ਨਹੀਂ ਹੋ ਰਿਹਾ? ਪਰ ਸਾਧ ਸੰਗਤ ਜੀ, ਉਸ ਨੂੰ ਵਾਹਿਗੁਰੂ ਅਕਾਲ ਪੁਰਖ ਜੀ ਤੇ ਭਰੋਸਾ ਬੜਾ ਸੀ। ਉਹ ਕਿਸੇ ਸੰਤ ਮਹਾਂਪੁਰਖਾਂ ਦੀ ਸੰਗਤ ਕਰਦਾ ਸੀ ਤੇ ਉਹ ਮਨੁੱਖ ਹੁਣ ਪਰੇਸ਼ਾਨ ਰਹਿਣ ਲੱਗਾ ਤੇ ਸੰਤ ਮਹਾਂਪੁਰਖਾਂ ਦੇ ਕੋਲ ਗਿਆ ਅਤੇ ਜਾ ਕੇ ਆਪਣੇ ਰੁਕੇ ਹੋਏ ਕੰਮ ਦੇ ਬਾਰੇ ਪੁੱਛਿਆ ਤੇ ਮਹਾਂਪੁਰਖਾਂ ਤੋਂ ਜੁਗਤੀ ਪੁੱਛੀ ਕਿ ਮੈਨੂੰ ਦੱਸੋ ਕਿ ਮੇਰਾ ਕੰਮ ਰੁਕ ਗਿਆ ਹੈ ਅਤੇ ਮੈਂ ਇਸ ਰੁਕੇ ਹੋਏ ਕੰਮ ਨੂੰ ਕਿਵੇਂ ਚਲਾ ਸਕਦਾ ਹਾਂ। ਸਾਧ ਸੰਗਤ ਜੀ, ਮਹਾਂਪੁਰਖ ਜੀ ਉਸ ਉਸ ਵੇਲੇ ਸੰਗਤਾਂ ਦੇ ਨਾਲ ਬਚਨ ਕਰ ਰਹੇ ਸਨ ਤੇ ਮਹਾਂਪੁਰਖਾਂ ਨੇ ਕਿਹਾ, ਤੁਸੀਂ ਕੱਲ੍ਹ ਨੂੰ ਮੇਰੇ ਕੋਲ ਆਉਣਾ, ਕੱਲ੍ਹ ਨੂੰ ਮੈਂ ਤੁਹਾਨੂੰ ਤੁਹਾਡੀ ਮੁਸ਼ਕਲ ਦਾ ਹੱਲ ਦੱਸਾਂਗਾ ਕਿ ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟ ਕਿਉਂ ਆ ਗਈ ਅਤੇ ਹੁਣ ਇਹ ਕੰਮ ਕਿਸ ਤਰ੍ਹਾਂ ਚੱਲੇਗਾ। ਤੇ ਨਾਲ ਹੀ ਉਹਨਾਂ ਸੰਤਾਂ ਨੇ ਕਿਹਾ ਕਿ ਅਸੀਂ ਨਦੀ ਦੇ ਕਿਨਾਰੇ ਬੈਠੇ ਹੋਵਾਂਗੇ, ਤੂੰ ਉੱਥੇ ਆ ਜਾਣਾ। ਤੇ ਸਾਧ ਸੰਗਤ ਜੀ, ਸਵੇਰੇ ਦਿਨ ਚੜ੍ਹਿਆ ਤੇ ਉਹ ਮਨੁੱਖ ਆਪਣੀ ਮੁਸ਼ਕਲ ਪਰੇਸ਼ਾਨੀ ਨੂੰ ਲੈ ਕੇ ਉਸੇ ਸੰਤ ਦੇ ਕੋਲ ਗਿਆ ਤੇ ਸੰਤ ਜੀ ਨਦੀ ਦੇ ਕਿਨਾਰੇ ਬੈਠੇ ਹੋਏ ਸਨ, ਰੱਬ ਦਾ ਨਾਮ ਲੈ ਰਹੇ ਸਨ ਤੇ ਕੋਲ ਇੱਕ ਬਾਲਟੀ ਅਤੇ ਇੱਕ ਮੱਗ ਰੱਖਿਆ ਹੋਇਆ ਸੀ। ਤੇ ਜਦੋਂ ਉਸ ਮਨੁੱਖ ਨੇ ਆ ਕੇ ਦੇਖਿਆ ਉਸਨੇ ਆਪਣੇ ਦਿਲ ਦੇ ਵਿੱਚ ਸੋਚਿਆ ਕਿ ਨਦੀ ਦੇ ਕੰਢੇ 'ਤੇ ਸੰਤ ਮਹਾਂਪੁਰਖ ਜੀ ਬੈਠੇ ਹਨ ਤੇ ਬਾਲਟੀ ਤੇ ਮੱਗ ਰੱਖ ਕੇ ਵੀ ਬੈਠੇ ਹਨ, ਕਿਤੇ ਮੈਨੂੰ ਇਸ਼ਨਾਨ ਕਰਨ ਨੂੰ ਤੇ ਨਹੀਂ ਕਹਿਣਾ। ਉਸ ਮਨੁੱਖ ਨੂੰ ਸੰਤਾਂ 'ਤੇ ਪੂਰਨ ਵਿਸ਼ਵਾਸ ਸੀ ਕਿ ਇਹਨਾਂ ਨੇ ਇਹ ਸਭ ਮੇਰੀ ਮੁਸ਼ਕਲ ਦਾ ਹੱਲ ਕੱਢਣਾ ਹੋਵੇਗਾ। ਤੇ ਸਾਧ ਸੰਗਤ, ਉਸ ਮਨੁੱਖ ਨੇ ਆ ਕੇ ਸੰਤਾਂ ਨੂੰ ਨਮਸਕਾਰ ਕੀਤੀ ਤੇ ਸੰਤ ਜੀ ਨੇ ਕਿਹਾ ਕਿ ਆਹ ਬਾਲਟੀ ਅਤੇ ਮੱਗ ਲਓ ਅਤੇ ਆ ਚਲਦੀ ਨਦੀ ਦੇ ਵਿੱਚੋਂ ਬਾਲਟੀ ਦੇ ਵਿੱਚ ਪਾਣੀ ਭਰਨਾ ਸ਼ੁਰੂ ਕਰੋ। ਤੁਸੀਂ ਇਹਨੂੰ ਉਨੀ ਦੇਰ ਤੱਕ ਰੁਕਣਾ ਨਹੀਂ ਜਿੰਨੀ ਦੇਰ ਤੱਕ ਤੁਹਾਨੂੰ ਮੈਂ ਰੁਕਣ ਦੇ ਲਈ ਨਹੀਂ ਕਹਾਂਗਾ। ਇਸ ਬਾਲਟੀ ਨੂੰ ਤੁਸੀਂ ਭਰਦੇ ਰਹਿਣਾ ਹੈ ਤੇ ਕੋਈ ਸਵਾਲ ਜਵਾਬ ਨਹੀਂ ਪੁੱਛਣਾ। ਤੇ ਉਸ ਮਨੁੱਖ ਨੇ ਬਾਲਟੀ ਫੜੀ ਤੇ ਮੱਗ ਫੜਿਆ ਤੇ ਜਦੋਂ ਬਾਲਟੀ ਦੇ ਵਿੱਚ ਪਾਣੀ ਭਰਨਾ ਸ਼ੁਰੂ ਕਰ ਦਿੱਤਾ, ਤਿੰਨ ਚਾਰ ਮੱਗ ਪਾਏ ਤੇ ਬਾਲਟੀ ਭਰ ਗਈ। ਪਾਣੀ ਪੈ ਰਿਹਾ ਹੈ ਬਾਲਟੀ ਦੇ ਵਿੱਚ ਤੇ ਪਾਣੀ ਬਾਲਟੀ ਦੇ ਉੱਪਰ ਦੀ ਹੁੰਦਾ ਹੋਇਆ ਫਿਰ ਨਦੀ ਦੇ ਵਿੱਚ ਜਾ ਰਿਹਾ ਹੈ। ਇਸੇ ਤਰ੍ਹਾਂ ਉਹ ਦਸ ਪੰਦਰਾਂ ਮਿੰਟ ਤੱਕ ਇੰਝ ਹੀ ਕਰਦਾ ਰਿਹਾ, ਪਰ ਉਸਨੇ ਸੰਤਾਂ ਨੂੰ ਕੋਈ ਸਵਾਲ ਨਹੀਂ ਪੁੱਛਿਆ, ਕਿਉਂਕਿ ਉਸਨੂੰ ਪੂਰਾ ਵਿਸ਼ਵਾਸ ਸੀ ਕਿ ਸੰਤ ਮਹਾਂਪੁਰਖ ਦਾ ਇਹ ਇਹ ਕੰਮ ਕਰਾਉਣ ਪਿੱਛੇ ਕੋਈ ਵੱਡਾ ਰਾਜ਼ ਹੋਵੇਗਾ। ਤਾਂ ਫਿਰ ਸੰਤ ਜੀ ਨੇ ਉਸਨੂੰ ਰੁਕਣ ਦੇ ਲਈ ਕਿਹਾ ਤੇ ਉਸ ਮਨੁੱਖ ਨੂੰ ਸੰਤ ਜੀ ਨੇ ਪੁੱਛਿਆ, ਤੈਨੂੰ ਕੁਝ ਸਮਝ ਲੱਗੀ? ਉਸਨੇ ਕਿਹਾ, ਸੰਤ ਜੀ ਮੈਨੂੰ ਕੋਈ ਸਮਝ ਨਹੀਂ ਲੱਗੀ। ਤੇ ਸਾਧ ਸੰਗਤ ਜੀ, ਫਿਰ ਸੰਤ ਮਹਾਂਪੁਰਖਾਂ ਨੇ ਬੜੇ ਹੀ ਪਿਆਰ ਦੇ ਨਾਲ ਸਮਝਾਇਆ। ਸੰਤ ਜੀ ਕਹਿਣ ਲੱਗੇ ਕਿ ਦੇਖ, ਜਿਸ ਤਰ੍ਹਾਂ ਤੈਨੂੰ ਮੈਂ ਖਾਲੀ ਬਾਲਟੀ ਭਰਨ ਲਈ ਦਿੱਤੀ ਤੇ ਤੂੰ ਜਦ ਪਹਿਲੇ ਚਾਰ ਮੱਗ ਪਾਏ ਤੇ ਬਾਲਟੀ ਭਰ ਚੁੱਕੀ ਸੀ, ਫਿਰ ਜਦ ਤੂੰ ਭਰੀ ਹੋਈ ਬਾਲਟੀ ਦੇ ਵਿੱਚ ਪਾਣੀ ਪਾ ਰਿਹਾ ਸੀ ਤਾਂ ਉਹ ਪਾਣੀ ਬਾਲਟੀ ਦੇ ਵਿੱਚ ਨਹੀਂ ਡਿੱਗਿਆ, ਉਹ ਪਾਣੀ ਉੱਪਰ ਦੀ ਹੁੰਦਾ ਹੋਇਆ ਫਿਰ ਨਦੀ ਦੇ ਵਿੱਚ ਚਲਾ ਗਿਆ, ਕਿਉਂਕਿ ਭਰੀ ਹੋਈ ਚੀਜ਼ ਦੇ ਵਿੱਚ ਆਪਾਂ ਕੋਈ ਹੋਰ ਚੀਜ਼ ਨਹੀਂ ਪਾ ਸਕਦੇ, ਕਿਉਂਕਿ ਭਰੀ ਹੋਈ ਚੀਜ਼ ਦੇ ਵਿੱਚ ਹੋਰ ਕੋਈ ਚੀਜ਼ ਠਹਿਰ ਹੀ ਨਹੀਂ ਸਕਦੀ। ਤਾਂ ਉਸੇ ਹੀ ਤਰ੍ਹਾਂ ਤੇਰਾ ਹਾਲ ਹੈ। ਤੂੰ ਜਦ ਨਵਾਂ ਕਾਰੋਬਾਰ ਸ਼ੁਰੂ ਕੀਤਾ ਸੀ, ਨਵਾਂ ਕੰਮ ਸ਼ੁਰੂ ਕੀਤਾ ਸੀ, ਤਾਂ ਉਸ ਵੇਲੇ ਤੂੰ ਬੜੀ ਜਾਣਕਾਰੀ ਇਕੱਠੀ ਕੀਤੀ, ਨਵੀਆਂ-ਨਵੀਆਂ ਤਕਨੀਕਾਂ ਸਿੱਖੀਆਂ, ਬੜੇ ਚਾਅ ਦੇ ਨਾਲ ਕੰਮ ਸ਼ੁਰੂ ਕੀਤਾ। ਪਰ ਜਦੋਂ ਹੀ ਤੇਰਾ ਕੰਮਕਾਰ ਬੜਾ ਸੋਹਣਾ ਚੱਲ ਪਿਆ, ਤੇਰਾ ਦਿਨੋਂ ਦਿਨ ਵਾਧਾ ਹੋਣ ਲੱਗਾ, ਤੇਰੀ ਤਰੱਕੀ ਹੋਣ ਲੱਗੀ ਤੇ ਨਾਲ ਨਾਲ ਲੋਕਾਂ ਦੇ ਵਿੱਚ ਗੱਲ ਪਹੁੰਚੀ, ਲੋਕਾਂ ਨੇ ਤੇਰੀ ਤਾਰੀਫ ਕੀਤੀ। ਉਹ ਪ੍ਰਸ਼ੰਸਾ ਜਦੋਂ ਤੇਰੇ ਕੋਲ ਪਹੁੰਚੀ ਤਾਂ ਫਿਰ ਤੂੰ ਆਪਣੇ ਆਪ ਨੂੰ ਪੂਰਾ ਸਮਝਣ ਲੱਗ ਪਿਆ। ਭਾਵ ਤੂੰ ਆਪਣੀ ਵਡਿਆਈ, ਆਪਣੀ ਪ੍ਰਸ਼ੰਸਾ ਨੂੰ ਪਾ ਕੇ ਤੂੰ ਖੁਸ਼ ਹੋ ਗਿਆ ਅਤੇ ਇਸ ਭੁਲੇਖੇ 'ਚ ਪੈ ਗਿਆ ਕਿ ਤੂੰ ਹੁਣ ਪੂਰਾ ਹੈ, ਤੈਨੂੰ ਸਿੱਖਣ ਦੀ ਲੋੜ ਨਹੀਂ, ਤੂੰ ਸਭ ਕੁਝ ਸਿੱਖ ਚੁੱਕਾ ਹੈ। ਇੱਥੇ ਹੀ ਤੇਰੇ ਕੋਲੋਂ ਗਲਤੀ ਹੋ ਗਈ, ਕਿਉਂਕਿ ਜਦੋਂ ਆਪਾਂ ਸਿੱਖਣਾ ਛੱਡ ਦਿੰਦੇ ਹਾਂ, ਆਪਣੇ ਆਪ ਨੂੰ ਪੂਰਾ ਸਮਝਣ ਲੱਗ ਪੈਂਦੇ ਹਾਂ, ਤਾਂ ਉੱਥੇ ਹੀ ਮਾਰ ਖਾ ਜਾਂਦੇ ਹਾਂ। ਫਿਰ ਉਸ ਮਨੁੱਖ ਨੂੰ ਸਾਰੀ ਗੱਲ ਸਮਝ ਵਿੱਚ ਆ ਗਈ। ਤਾਂ ਸਾਧ ਸੰਗਤ ਜੀ, ਇਹੀ ਹਾਲ ਸਾਡਾ ਆਪਣਾ ਵੀ ਹੈ। ਆਪਾਂ ਵੀ ਜਦੋਂ ਵੀ ਕੋਈ ਕੰਮ ਕਾਰ ਸ਼ੁਰੂ ਕਰਦੇ ਹਾਂ, ਕੋਈ ਵੀ ਕਾਰੋਬਾਰ ਸ਼ੁਰੂ ਕਰਦੇ ਹਾਂ, ਤੇ ਉਸ ਵੇਲੇ ਬੜੇ ਚਾਅ ਦੇ ਨਾਲ, ਬੜੇ ਹੀ ਉਤਸ਼ਾਹ ਦੇ ਨਾਲ ਉਸ ਕੰਮ ਨੂੰ ਸ਼ੁਰੂ ਕਰਦੇ ਹਾਂ, ਉਸ ਬਾਰੇ ਜਾਣਕਾਰੀ ਇਕੱਠੀ ਕਰਦੇ ਹਾਂ। ਪਰ ਥੋੜ੍ਹੀ ਜਿਹੀ ਕਾਮਯਾਬੀ ਮਿਲਣ ਤੋਂ ਬਾਅਦ, ਥੋੜ੍ਹੀ ਜਿਹੀ ਪ੍ਰਸ਼ੰਸਾ, ਵਡਿਆਈ ਮਿਲਣ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਪੂਰਾ ਸਮਝਣ ਲੱਗ ਪੈਂਦੇ ਹਾਂ। ਸਾਨੂੰ ਲੱਗਦਾ ਹੈ ਕਿ ਹੁਣ ਤੇ ਸਾਨੂੰ ਸਿੱਖਣ ਦੀ ਲੋੜ ਨਹੀਂ, ਤੇ ਬਸ ਉੱਥੇ ਹੀ ਮਾਰ ਖਾ ਜਾਂਦੇ ਹਾਂ। ਤੇ ਇਸ ਲਈ ਜੇ ਲੰਮੇ ਸਮੇਂ ਲਈ ਕਾਮਯਾਬੀ ਚਾਹੁੰਦੇ ਹਾਂ, ਨਾਲ ਨਾਲ ਕੁਝ ਨਾ ਕੁਝ ਸਿੱਖਦੇ ਰਹੋ, ਕੁਝ ਨਾ ਕੁਝ ਸਿੱਖਦੇ ਰਹੋ, ਕਿਉਂਕਿ ਦੁਨੀਆ ਬਹੁਤ ਅੱਗੇ ਚਲੀ ਗਈ ਹੈ। ਦਿਨੋਂ ਦਿਨ ਨਵੀਆਂ ਤਕਨੀਕਾਂ ਆ ਰਹੀਆਂ ਹਨ ਤੇ ਨਵੇਂ ਤਜਰਬੇ ਕਰਨੇ ਪੈਂਦੇ ਹਨ। ਇਸ ਕਰਕੇ ਜੇ ਸਿੱਖਦੇ ਰਹੋਗੇ ਤਾਂ ਕਾਮਯਾਬ ਰਹੋਗੇ। ਜੇਕਰ ਸਿੱਖਣਾ ਬੰਦ ਕਰ ਦਿੱਤਾ ਤੇ ਫਿਰ ਕਾਮਯਾਬੀ ਵੀ ਉੱਥੇ ਰੁਕ ਜਾਵੇਗੀ। ਤੇ ਅੱਜ ਤੋਂ ਹੀ ਕਦੇ ਵੀ ਆਪਣੇ ਆਪ ਨੂੰ ਪੂਰਾ ਨਹੀਂ ਸਮਝਣਾ। ਇਹ ਨਹੀਂ ਕਹਿਣਾ ਕਿ ਹੁਣ ਮੈਨੂੰ ਸਿੱਖਣ ਦੀ ਲੋੜ ਨਹੀਂ। ਹਮੇਸ਼ਾ ਆਪਣੇ ਕੰਮ ਦੇ ਵਿੱਚ, ਆਪਣੇ ਕਾਰੋਬਾਰ ਦੇ ਵਿੱਚ ਨਵੀਆਂ-ਨਵੀਆਂ ਤਕਨੀਕਾਂ, ਬਰੀਕੀਆਂ ਸਿੱਖਦੇ ਰਹੋ ਅਤੇ ਨਾਲ ਹੀ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਰਹੋ। ਭਾਵ ਜਦੋਂ ਆਪਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਨਾਲ ਲੈ ਕੇ ਚੱਲਦੇ ਹਾਂ ਤਾਂ ਕਿਸੇ ਵੀ ਕੰਮ ਦੇ ਵਿੱਚ ਘਾਟਾ ਨਹੀਂ ਪੈਂਦਾ। ਹਮੇਸ਼ਾ ਵਾਧੇ ਵੱਲ ਸਾਡਾ ਕਦਮ ਜਾਂਦਾ ਹੈ ਤੇ ਕੰਮ ਕਾਰ ਵੀ ਕਰਨਾ ਹੈ ਅਤੇ ਸਿੱਖਦੇ ਵੀ ਰਹਿਣਾ ਹੈ ਅਤੇ ਇਸ ਦੇ ਨਾਲ ਇੱਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਜ਼ਰੂਰ ਪੜ੍ਹਨੀ ਹੈ। ਜੋ ਵੀ ਨਿਤਨੇਮ ਕਰਦੇ ਹੋ, ਉਹ ਉਸੇ ਤਰ੍ਹਾਂ ਕਰਨਾ ਹੈ। ਨਿਤਨੇਮ ਤੋਂ ਇਲਾਵਾ ਆਪਣੇ ਕੰਮ ਦੀ ਚੜ੍ਹਦੀ ਕਲਾ ਦੇ ਲਈ, ਆਪਣੇ ਕਾਰੋਬਾਰ ਦੀ ਤਰੱਕੀ ਦੇ ਲਈ ਇੱਕ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਰੋਜ਼ਾਨਾ ਕਰਨਾ ਹੈ।
ਅਤੇ ਨਾਲ ਹੀ ਅਰਦਾਸ ਬੇਨਤੀ ਕਰੋ ਤੇ ਦੇਖਣਾ ਦਿਨਾਂ ਦੇ ਵਿੱਚ ਹੀ ਦਿਨ ਬਦਲ ਜਾਣਗੇ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇਗੀ। ਇਹ ਸੰਤ ਮਹਾਂਪੁਰਖਾਂ ਦੀਆਂ ਦੱਸੀਆਂ ਹੋਈਆਂ ਜੁਗਤਾਂ ਹਨ। ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਜ਼ਰੂਰ ਅਪਣਾਓ ਅਤੇ ਆਪਣੇ ਕੰਮਕਾਰ ਦੇ ਵਿੱਚ ਕਾਮਯਾਬੀ ਹਾਸਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।